ਆ ਵੇਖ ਸਹਿਜ।
ਅੱਛਾ, ਇਹਦੇ ਕੋਲ ਆ।
ਐਂ ਕੁੱਟਿਆ ਨਾ ਕਰ, ਉਹ ਫੜ ਕੇ ਕੁੱਟ ਦੇਣਾ ਉਹਨਾਂ ਨੂੰ। ਇਹ ਤਾਂ ਗਲਤ ਗੱਲ ਆ, ਦੇਖ।
ਛੁੱਟੀ ਹੈ ਸਹਿਜ ਅੱਜ ਹੈ। ਲਓ ਭਾਈ, ਗੱਗੂ ਨੂੰ ਦਿਓ ਵਧਾਈਆਂ।
ਉਤਰੀ ਵੀ ਆ ਦੇਖ।
ਮੀਟਿੰਗ ਵਿੱਚ ਵੀ ਜਾਣਾਗਾ।
ਬਾਲੇ ਪੈਸੇ ਆ, ਦੱਸਿਓ ਕਿੰਨੇ ਕੁ ਰੁਪਈਏ ਬਣ ਗਏ। 8:22 ਹੋ ਗਏ ਮਾਸੀ, 8:22 ਹੋ ਗਏ।
ਤੇ 22 ਮਿੰਟ ਥੋੜਾ ਟਾਈਮ ਹੀ ਹੋਇਆ।
ਹਾਂ, ਵੀਡੀਓ ਨੂੰ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਅੱਜ ਦੇ ਨਵੇਂ ਬਲੌਗ 'ਚ। ਅੱਜ
ਇਹਦਾ ਨਾਮ
22 ਮੱਘਰ, 7 ਦਸੰਬਰ ਬਰਾ 2024, ਦਿਨ ਹੈਗਾ ਸ਼ਨੀਵਾਰ ਦਾ।
ਤੇ ਇਹਦਾ ਨਾਮ, ਇਹਦਾ ਨਾਮ
ਤੇ ਆ ਨਵਾਂ ਮੈਂਬਰ ਆਇਆ ਭਾਈ ਘਰ ਦਾ ਤੇ ਨਵਾਂ ਜੀ ਫੀਮੇਲ ਡੌਗ ਕੱਲ ਲਿਆਂਦੀ ਕਾਲੇ ਨੇ ਉਧਰੋਂ ਚਾਚੇ ਕੋਲੋਂ। ਤੇ ਇਹਦਾ ਬਾਈ ਨਾਂ ਰੱਖਣਾ ਕਹਿੰਦੇ ਦੇਸੀ ਆ।
ਦੇਸੀ ਆ।
ਹਾਂ,
ਮੈਂ ਕੀ ਦੱਸਾਂ ਹੁਣ?
ਦੇਖਣ ਵਾਲਿਆਂ ਨੂੰ ਪੁੱਛਿਆ ਫਿਰ ਇਹ ਦੱਸ ਦੇਣਗੇ।
ਦੱਸੋ ਕੀ ਰੱਖੀਏ?
ਹਾਂ ਕੁੜੇ, ਤੇ ਇਹਦਾ ਬਾਈ ਨਾਂ ਦੱਸੋ ਐ ਦੇਸੀ ਜਾਂ ਪੰਜਾਬੀ ਜਾਂ ਪੁਰਾਣਾ ਜਾਂ ਨਾਂ ਹੋਵੇ ਤੇ ਜਿਹੜਾ ਕਦੇ ਕਿਸੇ ਨੇ ਬਹੁਤ ਘੱਟ ਸੁਣਿਆ ਹੋਵੇ ਅੱਜ ਕੱਲ੍ਹ।
ਮੈਂ ਤਾਂ ਆਹ ਬਾਹਲੀ ਬਾਹਲੀ ਵਾਰ ਸੁਣਿਆ, ਲਾਡੋ ਲਾਡੋ ਲਾਡੋ।
ਗੁਲਾਬੋ ਨੂੰ ਰੱਖ ਦਈਏ,
ਗੁਲਾਬੋ ਦਾ ਕਹਿੰਦੇ ਮੇਰੀ ਨਾਨੀ ਦਾ ਨਾਂ ਹੈਗਾ, ਮੈਂ ਤਾਂ ਗੁਲਾਬੋ
ਗੁਲਾਬੋ ਰੱਖ ਲਓ।
ਤਾਈਓ ਪੁੱਛਿਆ ਗਾ।
ਰੱਖ ਦੇਣਾ ਸੀ।
ਰੱਖ ਦੋ, ਰੱਖਣਾ ਇਹਦਾ।
ਇਹਨੂੰ ਵੀ ਅੱਚ ਵੀ ਲੱਗ ਗਈ ਹੁਣ।
ਇਹ ਤਾਂ ਕਾਫੀ ਦੀ ਵਾਸ਼ਨਾ ਆ ਗਈ।
ਕੌਫੀ ਦੀ ਵਾਸਨਾ ਨਹੀਂ ਆਈ ਹੈਗੀ ਇਹਨੂੰ। ਇਹਨੇ ਸੂਸੂ ਕਰਨਾ ਆਊਗਾ, ਸੂਸੂ ਕਰਨਾ ਤਾਂ ਕਰਦੀ ਹੁੰਦੀ ਐ।
ਇਹ ਉਹ ਧਰਤੀ ਠੰਡੀ ਆ ਯਾਰ।
ਨਹੀਂ ਨਹੀਂ ਨਹੀਂ,
ਕਿਤੇ ਕੱਲ ਨੂੰ ਨਾ ਕਰਨਾ।
ਹੈਂ,
ਇਹ ਪਾਸੇ ਸੂਸੂ ਕਰਨਾ ਆਊਗਾ ਇਹਨੇ। ਉਹ ਕਰਤਾ
ਸਿਆਣੀ ਆ ਫਿਰ ਤਾਂ ਹੋਵੇ। ਜੀ ਆਇਆਂ ਨੂੰ ਬਈ ਅੱਜ ਦੇ ਬਲੌਗ 'ਚ।
ਕੱਲ ਦਾ ਕੋਡ ਉੱਤੇ ਹੀ ਕਰਤਾ।
ਤੇ ਲਾਉਣੇ ਆ ਡਿਊਟੀ ਇੱਧਰ ਪੈੜ ਕੱਪਾ ਨੌਜਵਾਨ। ਕੱਲ ਹੱਥ ਨਹੀਂ ਫਿੱਟ ਕਰ ਗਿਆ ਸੀ, ਪਾਣੀ ਮਾਰਤਾ ਕੰਧ ਤੇ। ਮਿਸਤਰੀ ਭਾਈ ਸਾਹਿਬ ਅੱਜ ਇੱਕ ਆਉਣਗੇ, ਇੱਕ ਨੇ ਵਿਆਹ ਜਾਣਾਗਾ। ਸਹਿਜ ਹੱਥ ਧੋ ਲਿਆ ਕਰੋ ਬਾਅਦ 'ਚ, ਚੰਗਾ ਖੇਡ ਤਾਂ ਲਓ ਕੋਈ ਨਾ।
ਧੋ ਦੂੰਗੀ।
ਨਵਾਂ ਆਵਾਂਗੇ ਇਹਨੂੰ ਕੋਈ ਨਾ। ਇਹ ਦੇਖ ਚੌੜ ਕਰਦੀ ਹੈ ਨਾ, ਚੌੜ ਕਰਦੀ ਹੈ।
ਤੇ ਮਸਾਲਾ ਭਾਈ ਰਲਾਇਆ ਪਿਆ ਤੇ ਪਾਣੀ ਝਾਰ ਕੇ ਪਾਣੀ ਪਾਉਣ ਵਾਲਾ।
ਮਾਮੀ ਕੀ ਕੁੱਤੀ ਨਾ ਮੇਰੇ ਉੱਤੇ ਦਾ
ਹਾਂ,
ਦੇਣਾ ਵੀ ਡਰੈਸ ਉੱਤੇ ਮੈਂ ਕਰਤੀ। ਇੱਕ ਦਿਨ ਗਈ ਹੋਈ ਸੀਗੀ, ਛੋਟੀ ਜਿਹੀ ਸੀ ਉਹ ਤਾਂ, ਉਹ
ਦੰਦੀ ਵੜਦੀਆਂ ਦੰਦੀ, ਇਹ ਦੇਖ ਦੰਦੀ ਵੜਦੀ ਆ।
ਇਹਦਾ ਚੌੜ ਕਰਨ ਲੱਗੀ ਵਾਵਾ।
ਛੋਟੀ ਜਿਹੀ ਸੀ, ਮੈਂ ਵੀ ਛੋਟੀ ਸੀ।
ਹੈਂ
ਪਤਾ ਲੱਗ ਗਿਆ ਹੁਣ ਇਹਨੂੰ।
ਸਵੇਰੇ ਤਾਂ ਨਹੀਂ ਵੱਜਦੀਆਂ ਹਨਾ?
ਨਾ, 2-3 ਦਿਨ ਲੱਗਣਗੇ ਇਹ ਕੰਮ ਹੀ, ਮੰਨ ਕੇ ਚੱਲ।
ਤਾਜ ਦੇ ਮਾਰਦੀ ਵਿਚਾਰੀ ਐ ਚੜਦੀ ਸੀ ਤਾਹਾਂ ਜੀ।
ਇਹਨੂੰ ਕਿਦਾਂ ਮਿਲਦਾ ਇਹਨੂੰ?
ਨਵੰਦਰ ਠੰਡ ਹੈਗੀ।
ਦੰਦੀ ਵੜਦੀ ਆ,
ਤਾਹਾਂ ਚੜਦੀ ਸੀ।
ਤਾਂ ਨੀ ਚੜਦੀ, ਦੰਦੀਆਂ ਵੜਦੀ ਆ, ਦੇਖ ਚੌੜ ਕਰਨ ਲੱਗ ਗਈ।
ਸਤਿ ਸ੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਬਾਈ।
ਆ ਬਾਈ ਨੂੰ ਸਤਿ ਸ੍ਰੀ ਅਕਾਲ ਬੁਲਾਈਏ ਕਿ ਨਾ?
ਨਾ ਬਲਾ ਬਲਾ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਗੱਗੂ।
ਟੋਪਾ ਲੈ
ਮੈਂ ਹਵਾ ਚ ਆ ਗਿਆ ਬਈ ਹੁਣ, ਮੇਰਾ ਨਾਂ ਗੱਗੂ ਕਹਿਤਾ ਇਹਨਾਂ ਨੇ।
ਹਾਂ ਖੈਰ ਲਾਉਨੇ ਆ ਡਿਊਟੀ, ਇੱਧਰ ਲਪਾਈ ਕਰਦੇ, ਫਿਰ ਹੌਲੀ ਹੌਲੀ ਅੱਗੇ ਵੱਧਦੇ, ਫਿਰ ਮਗਰਲੇ ਕਮਰੇ ਵੱਲ ਜਾਵਾਂਗੇ ਜਿਹੜਾ ਨਵਾਂ ਬਣਾਇਆ। ਤੇ ਪਾਣੀ ਦੀ ਵਾਰੀ ਵੀ ਅੱਜ ਪਤਾ ਨਹੀਂ ਕੌਣ ਲਾਉਣ ਜਾਊਗਾ, ਇਹ ਹਜੇ ਮੌਕੇ ਜਿਹਦਾ ਪਤਾ ਲੱਗੂਗਾ।
ਲਗਾ ਬਸ ਸਟਾਰਟ ਕਰ।
ਤੇ ਖੈਰ ਧੰਨਵਾਦ ਬਾਈ ਕਲਿੱਕ ਕਰਨ ਵਾਸਤੇ ਵੀਡੀਓ ਤੇ ਐਂਡ ਤੱਕ ਲਾ ਜ਼ਰੂਰ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿਣਾ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ।
ਖਾ ਦਿਆਂਗੇ ਕਹਿੰਦੇ ਤੈਨੂੰ।
ਨਵੇਂ ਆਏ channel ਨੂੰ ਸਹਿਜ
subscribe ਜ਼ਰੂਰ ਕਰਿਓ,
ਗੱਗੂ ਜਾਊ ਪਾਣੀ ਲਾਉਣ,
ਜੇ ਫੇਸਬੁੱਕ ਤੇ ਦੇਖਦੇ ਆ ਤਾਂ
ਗੱਗੂ ਜਾਊਗਾ ਪਾਣੀ ਲਾਉਣ।
ਫੋਲੋ ਜ਼ਰੂਰ ਕਰਿਓ।
ਕੋਈ ਨਹੀਂ, ਗੱਗੂ ਤੇ ਉਹ ਆ ਗਿਆ ਨੇ ਬਹੁਤ।
ਜਿਹੜੇ ਨਵੇਂ ਆਏ channel ਨੂੰ subscribe ਜ਼ਰੂਰ।
ਠੀਕ ਹੈ ਜੀ।
ਏ ਵੜ ਲਾ ਦੰਦੀ, ਵੜ ਲਾ ਦੰਦੀ, ਦੰਦੀ ਦੰਦੀ
ਏ
ਅੱਬਾ
ਦੰਦੀ ਵੱਢੂਗੇ ਤੇਰੇ ਸਹਿਜ।
ਤਾਂ ਜੇ ਕਹਿੰਦਾ ਸਾਡੇ ਕੋਠੇ ਤੋਂ ਨਹੀਂ, ਮੈਂ ਸਾਡੇ ਘਰੇ ਲੈ ਜਾ ਕਰੂੰ, ਮੈਂ ਲੈ ਜਾ ਕਰੂੰ।
ਉਹ ਬੜਾ ਬੈਠਾ ਉੱਥੇ ਚਾਚੇ ਕੋਲੇ।
ਰਾਤ 9:30 ਵਜੇ ਤਾਈਂ ਲੱਗਿਆ ਰਿਹਾ, ਸੁੱਤਾ ਹੀ ਨਹੀਂਗਾ।
ਰਾ
ਕਹਿੰਦਾ ਐ ਕਰੂੰਗਾ ਫਿਰ ਮੈਂ ਇਹਦਾ, ਫਿਰ ਕਹਿੰਦਾ ਮੈਂ ਦਵਾ ਕੇ ਕਹਿੰਦਾ ਬੈਂਡ ਤੋਂ ਉਤਰ ਕੇ ਬੋਲ ਮਾਰਿਆ ਕਰੂੰ। ਮੈਂ ਤਾਂ ਨਾਂ ਰੱਖੂ ਪਤਾ ਨੀ ਜਿੰਮੀ ਕੀ ਕਹਿੰਦਾ ਸੀ, ਕਸੂਤਾ ਨਾ ਕਹਿੰਦਾ ਸੀ ਰੱਖੂ ਕਹਿੰਦਾ ਮੈਂ ਤੇ
ਪਤਾ ਨੀ ਕੀ ਨਾ ਹੀ ਧਰਦਾ ਸੀ।
ਸਹਿਜ
ਉਹ ਖੇਡਣ ਵਾਲੀ ਹੈ।
ਜਿਹੜਾ ਹੋਰ
ਮੰਜੇ ਤੇ ਬਿਠਾ ਦਿਓ ਪੁੱਤਰ, ਥੱਲੇ ਧਰਤੀ ਠੰਡੀ ਵਾਲੀ ਆ।
ਉਹ ਖੋਲਿਆ
ਚੱਕ ਲਾ ਬੋਝ ਕੇ ਨਾ,
ਨਹੀਂ ਪਹਿਲੀ ਗੱਲ ਕੀ
ਇੱਥੇ ਵਿਚਾਲੇ ਬਿਠਾ ਦੇ, ਇੱਥੇ ਬੈਠੀ ਰਹੂ, ਤੂੰ ਵੀ ਉੱਪਰ ਬਹਿ ਜਾ।
ਮੈਂ ਬਿਠਾ ਦੇ।
ਇਹ ਕਾਲੇ ਕਾਲੇ ਨਾਲ ਆੜੀ ਵੱਧ ਪਾ ਦੀ ਇਹਨੇ।
ਇਹ ਤਾਂ ਗਲਤ ਬਾਤ ਹੈ ਸੇਵਕਾ, ਸੇਵਕਾ ਇਹ ਗੱਲ ਗਲਤ ਬਾਤ ਆ।
ਹੈ ਕੀ ਆ,
ਅਲੇ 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 ਅਲੇ
ਕਿੰਨਾ ਬਣ ਗਿਆ, ਇਹ ਤਾਂ ਬਾਹਲੇ ਹਿਸਾਬ ਤੋਂ ਬਾਹਰ ਹੋ ਗਿਆ।
ਬਾਲੇ ਦੇ ਹਿਸਾਬ ਤੋਂ ਬਾਹਰ ਆ।
ਮਾਰੇ ਸੱਤ ਬਾਰ
ਇਹ ਤਾਂ ਖਰਬਾਂ ਖੁਰਬਾਂ ਵੀ ਟੱਪ ਗਿਆ।
ਕਿੱਧਰ ਆਈ ਉਹ? ਕਿੱਧਰ ਗਈ ਜੀ?
ਟੂੜੇ ਹੋਰ ਐਟਮ ਆ ਯਾਰ ਇਹ ਤਾਂ,
ਉਹ ਤਾਂ ਬਾਗੀ ਕੰਧ ਟੱਪ ਗਈ, ਕੰਧ ਟੱਪ ਗਈ ਪਰਾਂ ਪਰਲੇ ਪਾਸੇ।
ਕਹਿੰਦੀ ਮੰਮਾ ਆ ਗਈ, ਦੇਖੀ ਪੁੱਤ ਭੱਜੀ ਤੜਕੀ ਆ ਗਈ ਸਨੇਹੀ ਵਿਚਾਰੀ।
ਇਹ ਤਾਂ ਹੋਰ ਐਟਮ ਆ।
ਕੀ
ਇਹ ਤੇ ਪੈਟਰੋਲ ਕਰੇਗਾ ਮੈਂ ਤਾਂ ਜਿਹੜੇ ਹੋਣਗੇ ਉਹ ਵੀ ਖਾਲੀ ਕਰਨ ਵਾਲਾ ਕੰਮ ਹੈ ਇਹਦਾ ਤਾੜੀ।
ਮੈਂ ਤਾਂ ਵੀ ਨਹੀਂ।
ਸੇਵਕਾ
ਆ ਵੇਖ ਸਹਿਜ,
ਅੱਛਾ, ਇਹਦੇ ਕੋਲ ਹੈ।
ਐ ਕੁੱਟਿਆ ਨਾ ਕਰੋ, ਤੂੰ ਫੜ ਕੇ ਕੁੱਟ ਦੇਣਾ ਨਾ। ਕੁੱਟੀ ਨਹੀਂ, ਇਹ ਤਾਂ ਗਲਤ ਗੱਲ ਆ ਦੇਖ।
ਛੁੱਟੀ ਆ ਸਹਿਜ ਅੱਜ ਹੈ। ਲਓ ਭਾਈ ਗੱਗੂ ਨੂੰ ਦਿਓ ਵਧਾਈਆਂ।
ਵਧਾਈਆਂ ਤਾਂ ਕਾਹਦੀਆਂ, ਇਹ
ਹੈਂ
ਚਾਚਾ
ਤਾਂ ਠੱਗੀ ਵਾਲਾ ਸੌਦਾ ਹੈਗਾ।
ਕਿੱਥੇ ਆ
ਚਾਚਾ,
ਉੱਪਰ ਹੀ ਪਿਆ ਦੇਖ,
ਮੀਟਿੰਗ ਵਿੱਚ ਵੀ ਜਾਣਾਗਾ।
ਬਾਲੇ ਪੈਸੇ ਆ? ਦੱਸਿਓ ਕਿੰਨੇ ਕੁ ਰੁਪਈਏ ਬਣ ਗਏ ਯਾਰ, ਹਿਸਾਬ ਜਿਹਾ ਲਾ ਕੇ ਮਾੜਾ ਜਿਹਾ।
ਚਾਚਾ, ਮੀਟਿੰਗ ਵਿੱਚ ਵੀ ਜਾਣਾਗਾ।
ਠੱਗੀ ਵਾਲਾ ਸੌਦਾ ਇਹ ਤਾਂ। ਕਿਉਂ?
ਕਿੰਨੇ ਵਜੇ ਜਾਣਾ?
ਇਹ, ਪਤਾ ਨਹੀਂ ਕਿੰਨੇ ਵਜੇ ਜਾਣਾ ਹੈ ਤਾਂ।
ਨਾ ਜਾਓ ਛੱਡੋ ਪਰ ਐਡਾ ਮੀਟਿੰਗ ਤੇ ਕੀ ਆ। ਹੈਂ ਬਾਗ ਜੀ, ਤੇਰੇ ਮੰਮੀ ਡੈਡੀ ਜਾਣਗੇ,
ਨਾ ਜਾਂਦੇ।
ਤੂੰ ਇਕੱਲੀ ਜਾਏਂਗੀ? ਸਕੂਲ ਵੀ ਤੇ ਜਾਣੀ ਆ ਇਕੱਲੀ? ਇਹ ਵਿਚਾਰੀ ਭਈ ਇਹਦੇ ਸਕੂਲ 'ਚ ਅੱਜ ਮੀਟਿੰਗ ਆ। ਕੱਲ੍ਹ ਆਥਣ ਦੀ ਲੱਗੀ ਪਈ ਆ ਮੈਨੂੰ ਕਿ ਤੁਸੀਂ ਚੱਲੋ ਚਾਚਾ। ਮੈਂ ਕਿਹਾ ਅਸੀਂ ਤਾਂ ਕੰਮ ਕਰਦੇ ਹੁੰਦੇ ਇੱਧਰ, ਤੇ ਪਾਣੀ ਦੀ ਵਾਰੀ ਵੀ ਅੱਜ। ਫਿਰ ਮਨਪ੍ਰੀਤ ਨੂੰ ਵੀ ਕਹੀ ਜਾਂਦੀ ਸੀ ਸਵੇਰੇ ਦੀ ਕਿ ਤੂੰ ਚੱਲ ਵੜ ਚਾਚਾ।
ਹੂੰ
ਹਾਂ ਵੀ ਕੱਟਾ ਕਿਵੇਂ ਗਲਿਆ ਓਏ?
ਹਾਂ, ਮੈਂ ਕੀ ਬੜੇਵੇਂ ਲੈ ਕੇ ਆਇਆ ਤੁਹਾਡੇ ਵਾਸਤੇ। ਉਹ ਕਿਵੇਂ ਆ ਭੋਲੂ? ਠੀਕ ਆ, ਜ਼ਖਮ ਅੱਠ ਰਿਹਾ ਤਾਂ ਹੈਗਾ ਪਰ ਭਰੂਗਾ ਹੌਲੀ ਹੌਲੀ। ਹਾਂ ਲੈ ਬਸ। ਕੀ ਕੀ ਕਰਦਾ ਸੀਗਾ? ਵਾਹਿਗੁਰੂ ਜੀ। ਜੱਕ
ਤੜਕੇ ਉੱਤੇ ਨਾ ਪਾਇਆ ਕਰ, ਦੋਵੇਂ ਹੱਥਾਂ ਨਾਲ ਕਰ।
ਲਾ ਦੇ ਇਹਨੂੰ ਹੁਣ, ਦੇਖੀ ਗਰਮੀ ਆਉਂਦੀ ਐਂ ਤਾਂ ਹੱਥਾਂ 'ਚ ਤਾਂ ਪਊ ਮਾੜਾ ਮੋਟਾ।
ਕਿਉਂ ਲਾ ਦੇ।
ਤਾਜ, ਕਾਲੇ ਨੂੰ ਬੋਲ ਮਾਰ ਦੇ ਤਾਜ। ਹਾਂ ਓਏ ਤਾਜ।
ਓਏ ਤੁਸੀਂ ਯਾਰ।
ਹੋਰ ਮਿਸਤਰੀ ਭਾਈ ਸਾਹਿਬ, ਸਤਿ ਸ੍ਰੀ ਅਕਾਲ।
ਠੀਕ ਹੈ ਜੀ, ਵਧੀਆ ਵਧੀਆ। ਸਤਿ ਸ੍ਰੀ ਅਕਾਲ।
ਕੁੱਤਿਆਂ ਨੇ ਹੱਥ ਲੱਗੇ ਜਾਂਦੇ
ਅਗਲੇ ਦਿਨ ਵਾਲੀ
ਉਹ ਚਾਚੇ ਦੇ।
ਇਹ ਝੂਠੇ ਕਹ ਜਾਂਗੇ, ਕੁੱਤੇ ਤਾਂ ਮਿੱਠੀਆਂ ਲਈਆਂ ਨੇ ਤੜਕੇ ਤਾਂ।
ਹੈ ਓਏ।
ਨਹੀਂ ਨਹੀਂ, ਗੰਦਾ ਚਾਚਾ।
ਜਦ ਇਹ ਜਿਹਾ ਗੰਦਾ ਕੰਮ ਨਾ ਕਰਿਆ ਕਰ।
ਗੰਦਾ।
ਤਾਜ, ਧੁੱਪ ਲੱਗਣ ਦੇ, ਠੰਡ ਲੱਗੀ ਜਾਂਦੀ ਆ ਇਹਨੂੰ। ਚੂਚੇ ਖਤਮ ਵੀ ਹੋ ਗਏ।
ਹੈਂ?
ਚੂਚੇ ਖਤਮ ਵੀ ਹੋ ਗਏ।
ਕਿੱਧਰ ਗਏ ਹੋ ਜੂਜੇ?
ਮੈਨੂੰ ਨਹੀਂ ਪਤਾ।
ਫਿਰ ਖਤਮ ਕਿਉਂ ਕਹਿਣਾਗਾ ਹੈ?
ਕੱਢ ਕੇ ਲਿਆਉਂਦੇ, ਉਹ ਉੱਥੇ ਬੈਠੇ।
ਚੱਲ।
ਉਹ ਅੰਦਰ ਰਜਾਈ 'ਚ ਪਾਤੇ ਸੀ, ਉਹ ਉੱਥੇ ਬਿਸਤਰਾ ਲਾਇਆ ਹੋਇਆ ਬੈੱਡ ਉਹਨਾਂ ਦਾ।
ਆ ਛੱਡਦੇ ਐ ਨਹੀਂ ਪਤਾ ਧਰਦੇ ਇਹ ਐਡਾ
ਹੋਰ ਨਾ ਯਾਰ, ਤੁਸੀਂ ਹੱਥ ਨਹੀਂ ਲਾਉਣੇ ਇਹਨਾਂ ਦੇ।
ਕਿੱਧਰ?
ਨਾ।
ਤਾਜ ਖੜਾ ਹੋ।
ਮੇਰੇ ਬੈਗ ਨਾਲ ਖੇਡੀ ਜਾਂਦੀ ਸੀ ਬੱਚੀ।
ਐਂ ਤਾਂ ਖੇਡ ਲੈਣ ਦੇ, ਜਾਣ ਪਛਾਣ ਕਰਦੀ ਹੁੰਦੀ ਆ। ਤਾਜ,
ਮੇਰੇ ਬੈਗ ਨਾਲ ਖੇਡ ਲਾ।
ਤੇਰੇ ਪੈਰ ਨਾਲ ਖੇਡ ਲੈ। ਹਾਂ ਖੜਾ ਰਿਹਾ, ਆਪੇ ਖੇਡ ਲੂ ਤੇਰੇ ਪੈਰਾਂ ਨਾਲ ਇਹ।
ਚੁੱਚੂ ਕਰੂੰਗੀ, ਮੈਨੂੰ ਲੱਗਦਾ ਹੈ।
ਥੱਲੇ ਜਾਣਾ ਹੁੰਦਾ ਭਾਈ, ਥੱਲੇ ਜਾਣ ਨੂੰ ਨਹੀਂ ਕਹਿੰਦੇ।
ਚਾਚੇ ਨੇ ਉੱਤੇ ਵਾਸ਼ ਕਰਤਾ ਤਾਂ ਫੇਰ। ਹਾਂ
ਪਿੱਛੇ ਹੋ ਤਾਜ, ਪਿੱਛੇ ਹੋ ਜਾ।
ਤੇ ਪਿੱਛੇ ਆ।
ਇਹਨੂੰ ਆਰਾਮ ਨਾਲ ਰਹਿਣ ਨਹੀਂ ਦਿੰਦਾ ਤਾਂ।
ਓਏ।
ਆਈ ਉਹ ਮਾਰੇ ਸੀ ਰੌਕੀ।
ਓਏ ਤਾਜ, ਛੱਡ ਦੇ ਥੱਲੇ ਇਹਨੂੰ।
ਛੱਡ ਦੇ, ਤੇਰੇ ਉੱਤੇ ਵਾਸ਼ਰੂਮ ਕਰ ਦੂੰ।
ਢਿੱਡ ਘੁੱਟਿਆ ਗਿਆ ਇਹਦਾ।
ਓਏ ਐਂ ਥੋੜੀ ਛੱਡਦੇ ਹੁੰਦੇ ਆ।
ਖੁੜ ਜਾ ਓਏ।
ਤੈਨੂੰ ਸਿੱਟਾਂ ਜਾ ਕੇ।
ਤੈਨੂੰ ਸਿੱਧਾ।
ਹੁਣ ਚੱਕੀ ਤੂੰ।
ਉਰੇ ਆ। ਸਤਿ ਸ੍ਰੀ ਅਕਾਲ ਨਹੀਂ ਬੁਲਾਈ, ਕਿੰਨੇ ਦਿਨ ਹੋ ਗਏ ਤੂੰ ਹਾਜ਼ਰੀ ਨੀ ਲਵਾਈ ਬਲੌਗ 'ਚ। ਬੋਲ ਕੇ ਵਧਗਾ ਹਾਜ਼ਰੀ ਲਵਾ।
ਮੇਰੇ ਜੋ ਤੇ ਪੰਜੇ ਦੇ
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਨਾਲੇ ਛੁੱਟੀ ਦੇ ਚਾਅ 'ਚ ਇੱਕ ਗਾਣਾ ਸੁਣਾ ਦੇ।
ਗਸ਼ ਦੂ ਬੁੱਥੇ ਰੋਈ ਜਾਂਦੀ ਹੈ।
ਸੁਣਾ ਤਾਂ। ਉਹ ਦੇਖੀ, ਉਹ ਵਿਚਾਰੀ ਰੋਣ ਲੱਗ ਗਈ ਥੱਲੇ ਸਿੱਟਤੀ ਜਾ ਕੇ। ਸਾਈ ਹੱਥ ਨਾਲ ਆਈ ਯਾਰ ਬਾਰੀ ਬਾਰੀ ਇਹਦੇ। ਆਪੇ ਖੇਡ ਲੈਣ ਦੇ ਨੂੰ ਤੁਰ ਫਿਰ ਕੇ।
ਇਹ ਦੰਦੀਆਂ ਵੱਢਣ ਲੱਗੀ ਨਾ ਉਦੋਂ ਪੁੱਤਰ।
ਕਹਿ ਤੇਰੇ
ਇੱਧਰ ਕਰ ਮੂੰਹ, ਮੂੰਹ ਇੱਧਰ ਕਰ। ਪਚੇੜ ਲਾਵਾਂ। ਪਚੇੜ ਹੁੰਦੀ ਆ ਕਿ ਕੀ ਹੁੰਦੇ ਆ? ਹੈਂ?
ਗੁੱਸੇ ਹੋ ਗਿਆ।
ਖੜਾ ਰਹਿ ਇੱਥੇ, ਰੁੱਸ ਕੇ ਖੜ ਜਾ।
ਤੇਰੇ ਨਾਲ ਗੁੱਸੇ ਹੋ ਗਿਆ।
ਹਟ ਜਾ, ਹਟ ਜਾ।
ਤਾਜ ਤੇਰੇ ਨਾਲ ਗੁੱਸੇ ਹੋ ਗਿਆ।
ਓਏ ਜੇ ਬਾਏ ਨਹੀਂ ਪਤਾ ਐਡਾ।
ਤਾਜ,
ਉਰੇ ਆ, ਡੰਡੇ ਖਾ,
ਤਾਜ ਤੇਰੇ ਨਾਲ ਗੁੱਸੇ ਹੋ ਗਿਆ।
ਡੰਡੇ ਖਾ, ਡੰਡੇ ਖਾ।
ਹਾਂ, ਤਾਜ ਤੇਰੇ ਨਾਲ ਆਹ ਗੁੱਸੇ ਹੋ ਗਈ।
ਐਂ ਪੜ ਕੇ ਨਹੀਂ ਆਇਆ
ਤਾਜ,
ਫਿਰ ਤੇਰੇ ਪੈਣਗੀਆਂ।
ਕੀ ਹੋ ਗਿਆ? ਹਮਲਾ। ਆ ਆ ਆ ਆ ਤਾਂ ਡੰਡਾ ਫੜ, ਤਲਾਰ
ਤਲਵਾਰ ਆ।
ਲੈ ਆ ਫੜ।
ਉਹ ਮੇਰੀ ਤਲਵਾਰ ਗਿਰ ਗਈ।
ਤਲਾਰ ਗਿਰ ਗਈ ਨਾ।
ਹਾਂ, ਤੂੰ ਤਕੜਾ ਬਸ ਮੈਂ ਤਾਂ ਸਿੱਟ ਦੇ।
ਜ਼ੀਰੋ।
ਖੜ ਜਾ, ਖੜ ਜਾ, ਖੜ ਜਾ। ਉਰੇ ਆ,
ਕੰਧ ਤੇ ਅਜੇ ਤਾਂ ਕੰਧ ਬਹੁਤ ਤਰ ਕਰੀ ਆ, ਹੋਰ ਮਾਰ ਦਿੰਨੇ ਇੱਕ ਵਾਰੀ ਨੂੰ।
ਉਰੇ ਆ। ਆਓ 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 ਆਓ। ਹੋਰ ਚਲਾ ਦੇ ਮਾੜਾ ਜਿਹਾ।
ਖਾਸਾ ਟਾਈਮ ਲਾਇਆ ਤੇ।
ਮੈਂ ਘਰੇ ਗਈ, ਸੌਂ ਗਈ।
ਐਂ ਕਰੀ ਕੀ ਸਿਰ ਚ ਇਹਦੇ? ਠੰਡ ਲੱਗਦੀ ਇਹਨੂੰ ਹਨਾ।
ਇਹਨੂੰ ਕਿਹੜਾ ਨੀਂਦ ਆਉਂਦੀ ਆ?
ਉਹਦੇ ਵਿੱਚ।
ਓਏ ਪੱਟਣਾ ਨਹੀਂ, ਇਹ ਜੰਮਿਆ ਹੋਇਆ ਕਿਤੇ। ਪੌੜੀ ਲੱਗ ਲਿਆ ਬਾਈ ਨੇ ਤਾਂ ਚੜਨਾ। ਵਾਹਿਗੁਰੂ ਜੀ। ਭਰਿਆ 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 ਭਰਿਆਗਾ, ਹੁਣ ਹੀ ਰੱਖਿਆ ਮੈਂ। ਪਿੱਛੇ ਨੂੰ ਹਟਾ ਦੇ ਮਾੜਾ ਜਿਹਾ। ਲੈ ਬਦਾਮ ਖਵਾ, ਤੇਰੇ ਨਾਲ ਅੜੀ ਪਾ ਲੂ ਇਹ। ਉਹ ਥੱਲੇ ਡੇਗਤਾ, ਚੱਕ।
ਹੜੀ ਡਿੱਗਿਆ।
ਹੱਥ ਕਰ, ਕੋਲੇ ਕਰ ਉਹਦੇ ਹੱਥ।
ਹੁਣ ਤੇਰੇ ਨਾਲ ਆੜੀ ਪਈ, ਹੱਥ ਮਿਲਾ ਲਾ ਉਹਦੇ ਨਾਲ, ਹੱਥ ਮਿਲਾ ਲਾ ਹੁਣ।
ਇੱਕ ਬੁਰਕੀ ਕਰ ਲਵੇ।
ਠੁੰਗ ਮਾਰੀ ਹੁਣ ਚੰਗਾ, ਠੁੰਗ ਮਾਰੀ, ਬਦਾਮ ਖਾ ਲਏ ਆਪਾਂ।
ਲੈ ਹੋਰ ਤਾਂ
ਬੱਠਲ ਖਾਲੀ ਹੋ ਗਿਆ ਸੀਮੈਂਟ ਵਾਲਾ,
ਬਾਦੀ ਬਾਲਾ ਤਗੜਾ ਹੋ ਜਾਂਦੀ।
ਬੜਾ ਤਗੜਾ ਹੋ ਜਾਣ ਦੇ, ਫਿਰ ਤੇਰੇ ਮਗਰ ਪਿਆ ਕਰੂਗਾ ਫਿਰ ਇਹ।
ਫੇਰ ਹੀ ਤੇਰੇ ਢੂਏ ਚ ਤੇਰੇ ਲੱਤਾਂ।
ਤਾਇਆ ਐਵੇਂ ਕਰਕੇ ਸਵਾ।
ਉਹਨੂੰ ਕਹਦੇ ਆਓ,
ਆਓ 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 ਆਓ।
ਨਾਲੇ ਮੇਰੇ ਮਾਰਦਾ ਇਹ ਮਾਰੂ।
ਖਵਾ ਦੇ।
ਖਵਾ ਦੇ ਉਹਨੂੰ, ਭੁੱਖ ਲੱਗੀ ਆ ਵਿਚਾਰੇ ਨੂੰ।
ਲੈ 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 ਲੈ, ਵੱਜੇ ਨਹੀਂ ਗਏ। ਆਈ ਆਈ ਨਹੀਂ,
ਵੀ ਵੱਡੀ ਨਾਲ।
ਨਹੀਂ ਵੱਢੀ ਗਈ, ਵੱਢੀ ਨਹੀਂ ਗਈ।
ਚੱਲ ਹੁਣ ਬੈਠ ਉੱਥੇ ਮੰਜੇ ਤੇ।
ਵੱਢੀ ਨਹੀਂ ਗਈ।
ਫੜ ਲਾ ਫਿਰ ਇਹਨੂੰ।
ਹੁਣ ਇਹਨੂੰ ਪੁੱਛ ਲੈ ਕਿੰਨੀ ਗਾੜੀ ਆਪਣੀ, ਪੁੱਛ ਲੈ ਇਹਨੂੰ।
ਕਿੰਨੀ ਗਾੜੀਆਂ ਬਾਲੀ
ਕਹਿੰਦਾ ਸੀ, ਕਿਵੇਂ ਕਹਿ ਕੇ ਗਿਆ, ਕਿਵੇਂ ਕਹਿ ਕੇ ਗਿਆ ਮੈਨੂੰ ਦੱਸੀ, ਕਿਵੇਂ ਕਹਿੰਦਾ ਸੀ?
ਬਾਲੀ।
ਉਰੇ ਆ ਕੇ ਦੱਸ।
ਆਓ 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 ਆਓ। ਆਹਾ, ਆਓ ਲਾ।
ਕੱਲਾ ਖਵਾ ਕੇ ਆ ਪਹਿਲਾਂ, ਦੇਖ ਕੇ ਆ ਜਾ।
ਵਾਹਿਗੁਰੂ
ਮੈਂ ਕਿੱਧਰੋਂ ਪੱਤੇ ਜਿਹੇ ਲਿਆ।
ਨਹੀਂ ਚ ਪੈਂਦੇ ਕਾਲਿਆ, ਮੁੰਡਾ ਡਰਦਾ ਉਹ ਬੈਠਾ ਥੱਲੇ।
ਵਾਹਿਗੁਰੂ। ਬਾਹਰ ਨਿਕਲਦਾ ਇੱਥੋਂ ਨਾ ਬਾਹਰ, ਜੇ ਤੂੰ ਮੰਜੇ ਤੇ ਨਾ ਬੈਠਿਆ ਫਿਰ ਤੈਨੂੰ ਉੱਥੇ ਬਿਠਾ ਦਿਆਂਗੇ।
ਨਹੀਂ ਨਹੀਂ।
ਤਾਂ ਬੈਠ ਮੰਜੇ ਤੇ, ਬਹਿ ਜਾ, ਬਹਿ ਜਾ, ਠੀਕ ਹੋ ਕੇ ਬਹਿ ਜਾ ਬਾਪੂ ਕੋਲੇ।
ਇੱਥੇ ਬਹਿ ਜਾ, ਬਹਿ ਜਾ ਭਲਾ, ਬੈਠ, ਬਹਿ ਜਾ। ਫਿਰ ਆਪਾਂ ਰੋਟੀ ਖਾਵਾਂਗੇ। ਕਹੇਗਾ ਚਟਨੀ ਨਾ ਤੇ ਆਂਡੇ ਨਾਲ ਨਾ।
ਪੁੰਨ ਲੱਗੂ ਸਾਈ ਤੈਨੂੰ, ਪੁੰਨ ਲੱਗੂ ਤੈਨੂੰ ਹਨਾ। ਭੁੱਖ ਲੱਗੀ ਸੀ ਵਿਚਾਰੀ ਨੂੰ ਹਨਾ।
ਭੁੱਖ ਤਾਂ ਲੱਗੀ ਸੀਗੀ।
ਲੁਕ ਜਾ, ਲੁਕ ਜਾ ਫਿਰ, ਲੁਕ ਜਾ।
ਮੈਂ ਆਖਤਾ ਗੁਲਾਬੋ ਪੀਏਗੀ ਦੁੱਧ?
ਤੂੜੀ ਵਾਂਗੂ ਲੁਕ ਜਾ, ਚੰਗਾ, ਤੂੜੀ ਵਾਂਗੂ ਲੁਕ ਜਾ।
ਫਿਰ ਕੀ ਕਹਿੰਦੀ?
ਪੀਣ ਲੱਗੀ।
ਠੀਕ ਹੈ, ਹਾਂ
ਆ ਰੋਟੀ ਖਾਈਏ।
ਚੱਲ ਖਾ ਲਾ,
ਚੱਲਣ ਵਾਲੀ ਚੀਜ਼ ਨਹੀਂ, ਕੁਛ ਹੋਰ ਆਊ ਮੇਰੇ ਵੱਡੇ ਉੱਤੇ। ਦੇਖ ਲਈ, ਉਹ ਜਿਹੜਾ ਮੈਂ ਨਾਨੀ ਨੇ ਲਿਆ ਕੇ ਦਿੱਤਾ ਸੀ। ਅੱਛਾ, ਇਹ ਪੰਦੇ ਦੇ ਐ ਦੇ। ਕੀ?
ਰੋਟੀ ਖਾ ਲਓਗੇ ਨਾ। ਕੀ ਕਹਿੰਦਾ ਸੀ ਮੇਰੇ ਬਰਥਡੇ ਤੇ ਕੀ ਖਵਾਇਆ ਸੀ?
ਕੇਕ।
ਕਿਹਨੂੰ ਕਹਿੰਦਾ ਸੀ?
ਸਾਈ ਨੂੰ।
ਸਹੀ ਨੂੰ ਕੀ ਕਹਿੰਦਾ ਸੀ ਉਹ?
ਤੇ ਮੈਂ ਨਾ ਤੈਨੂੰ ਸਲਾਮੀ ਦੇਣਾ ਭੁੱਲ ਗਿਆ।
ਕਦੋਂ?
ਦਿੱਤੀ ਨਹੀਂ ਸੀ ਉਦੋਂ ਜਦੋਂ ਬਰਥਡੇ ਆਇਆ ਸੀ ਮੇਰਾ।
ਕਿੰਨੇ ਰੁਪਏ ਦੇਣੇ ਸੀ?
5 ਲੱਖ ਦੇ ਦਿੰਦਾ। ਇਹਦੇ 10 ਰੁਪਏ ਹੋ ਗਈ, ਉਹਦੀ ਖਲੇਰ ਮਰਾ ਲੈਂਦੀ। ਜਿਹੜਾ ਲੱਖ ਰੁਪਈਆ ਉਹਦਾ ਟਰੈਕਟਰ ਮੰਗਾ ਲੈਂਦੀ। ਮੇਰਾ ਟਰੈਕਟਰ ਦਾ ਬਰਥਡੇ ਵੀ ਨਹੀਂ ਹੋਇਆ, ਤੈਨੂੰ ਪਤਾ?
ਖਾ ਲਓ ਰੋਟੀ ਹੋਰ।
ਚਾਚਾ, ਦਾਲ ਤਾਂ ਰਹੀ ਨਹੀਂ।
ਹੋਰ ਪਾ ਲੈਂਦੇ ਆ, ਘਿਓ ਵੀ ਪਾਉਣੇ ਆ।
ਖਾਏਗਾ ਹੋਰ?
ਖਾ ਲਾਂਗੇ ਇੱਕ ਅੱਧੀ।
ਤਾਂ ਮੈਂ ਆਪੇ ਖਾਊਂਗਾ।
ਚਲੋ ਆਪੇ ਖਾ ਲਓ।
ਤੁਸੀਂ ਕਿਵੇਂ ਖਾਓਗੇ? ਆਖੀ ਮੈੜੀ ਕਿੰਨੀ ਕੁ ਰਹਿ ਗਈ?
ਮੇਰੀਆਂ ਗੱਲਾਂ ਸੁਣਨ ਲੱਗ ਗਿਆ।
ਥੋੜੀ ਜਿਹੀ ਰਹਿ ਗਈ।
ਕਹਿੰਦਾ ਸਹਿਜ, ਮੈਂ ਤੈਨੂੰ ਆਪਦੇ ਬਰਥਡੇ ਤੇ ਕੇਕ ਖਵਾਇਆ ਸੀਗਾ, ਤੂੰ ਖਵਾਏਂਗੀ?
ਮੈੜੀ ਥੋੜੀ ਜਿਹੀ ਰਹਿ ਗਈ। ਆਖੀ ਮੈਂ ਮੈੜੀ ਰਾਸ਼ੀ ਵੀ ਥੋੜੀ ਰਹਿ ਗਈ।
ਮੈਂ ਵਧੀਆ ਗੱਲਾਂ ਕਰੀ ਜਾਂਦਾ ਸੀਗਾ ਤਾਂ ਬਾਈ ਰੋਟੀ ਖਾਂਦੇ ਖਾਂਦੇ ਮੈਂ ਕਿਹਾ ਚੱਲ ਦੋ ਕੁ ਤਾਜ ਦੀਆਂ ਗੱਲਾਂ ਹੀ ਸੁਣਨ ਲੱਗੇ, ਰਿਕਾਰਡ ਕਰ ਲਈਏ। ਆਪਣਾ ਤਾਂ ਘਿਓ ਵੀ ਮੁੱਕ ਗਿਆ, ਸਬਜ਼ੀ ਮੁੱਕ ਗਈ ਯਾਰ, ਤੁਸੀਂ ਬੜੀ ਖਾ ਗਏ ਯਾਰ।
ਅਸੀਂ ਕਿਹੜਾ ਖਾਂਦੇ ਆ? ਤਿੰਨ ਚਾਰ ਆਲੂ ਲਾ ਲੈਂਦਾ ਸੀ। ਕੱਦਾ
ਲੱਸੀ ਪੀ ਲਾ, ਇਕੱਠੀ ਮੰਡ ਗਿਆ।
ਕੱਦਾ।
ਮੈਂ ਪਾਉਣਾ ਸਬਜ਼ੀ ਕੋਈ ਨਾ। ਮਿਸਤਰੀ ਬਾਈ, ਚਾਹ ਆ ਗਈ, ਆ ਜਾਓ। ਨਹਾ ਲੈ ਰੇਤੇ ਨਾਲ।
ਫਿਰ ਇੱਥੇ ਰੇਤੇ ਚ ਨਹਾਉਂਦੇ ਹੁੰਦੇ ਆ। ਮੈਨੂੰ ਇਹ ਥੱਲੇ ਨਾ ਆ ਜਾਣੇ ਕਿਤੇ ਪਾਸਾ ਮਾਰੇ ਝੋਟੀ।
ਹੌਲੀ ਘੇਰ ਚੜ ਜੀ ਉਹਨੂੰ। ਬਸ ਹੁਣ ਇਹਨੇ ਆਪੇ ਖੇਡਣਾਗਾ, ਛੱਡ ਦੋ, ਸੌਂ ਕੇ ਉੱਠੀ ਆ।
ਕਿਉਂ, ਮੈਂ ਕਿਉਂ ਛੱਡਾਂ? ਮੇਰੀ ਫੇਵਰੇਟ ਹੈ। ਜਿੰਗਲ ਜਿੰਗਲ।
ਉੱਥੇ ਕੀ ਕਰਨਾ ਪੁੱਤਰ ਤੁਸੀਂ ਹੈਂ?
ਕੁਛ ਨਹੀਂ ਕਰਨਾ। ਹੈਲੋ। ਜਿੰਗਲ। ਆਪਣੀ ਫੋਟੋ ਨਹੀਂ ਹੁੰਦੀ ਜਿੱਥੇ ਹੋਰ ਕੁਝ ਮੰਗਲਾਂ ਦੀਆਂ ਡਿੱਗੀਆਂ ਪਈਆਂ ਹੋਣ।
ਆਈ ਤਾਂ ਜਾਂਦੇ ਆ।
ਹੁਣ ਨਹੀਂ ਆਉਂਦੀ, ਹੁਣ ਬੜੀ ਸੋਹਣੀ।
ਹੈਂ ਫੋੜਾ?
ਕਤੂਰਾ
ਅੱਛਾ, ਕਿਵੇਂ ਚਾਚਾ? ਵਧੀਆ ਵਧੀਆ ਵਧੀਆ, ਲੋਟ ਆ, ਚੜ੍ਹਦੀ ਕਲਾ।
ਲਿਆ ਦੋ।
ਕਤੂਰਾ ਹੈ ਨਹੀਂ, ਚਾਹ ਬਸ, ਮਿਹਰਬਾਨੀ। ਖੜ ਜਾ ਹੈ। ਲਓ ਖੇਡ। ਹਾਂ ਦੱਸ।
ਮੈਂ ਨਾਲਾ ਨਾਲਾ ਇੱਥੇ ਖੜੀਆਂ ਜਦੋਂ ਇੱਥੇ ਆਇਆ ਤਾਂ ਇੱਥੇ ਆਇਆ, ਇੱਥੇ ਆਇਆ।
ਕਿੱਥੇ? ਨਹੀਂ ਸਹਿਜ ਪੁੱਤਰ, ਪੈਰ ਨੂੰ ਮੋਚ ਆ ਜੂਗੀ, ਪੈਰ ਨੂੰ ਮੋਚ ਆ ਜੂਗੀ।
ਫਿਰ ਮੇਰੇ ਪੈਰ ਨੂੰ ਤਾਂ ਆਉਂਦੀ। ਮੈਂ ਮਾਰਾ ਮਾਰਾ।
ਨਹੀਂ ਪੁੱਤਰ, ਉੱਚਾ ਵਾਲਾ ਥਾਂ। ਮੈਨੂੰ ਹੱਥ ਇੱਧਰ ਹੱਥ ਫੜ ਲਓ ਮੇਰਾ। ਉਹ ਬੱਲੇ, ਬਸ ਇੱਕ ਇੱਕ ਹੀ, ਇਹ ਤੋਂ ਬਾਅਦ ਨਹੀਂ। ਉਹ ਬਸ ਚਲੋ ਉਧਰ। ਮਿੰਤ ਕਰੋ, ਕੱਲੇ ਛਾਲ ਮਾਰੋਗੇ ਤੁਸੀਂ ਤੇ। ਨਹੀਂ ਸਹਿਜ, ਆ ਦੇਖੀ ਛੱਤੂ ਆ ਗਿਆ। ਕੋ ਮੇਰੀ ਜੋਈ ਮਤ ਤੁਸੀਂ ਸਾਰੀ।
ਤੂੰ ਮੂਸੇ ਵਾਲਾ ਲੱਗਦਾ ਨਹੀਂ ਮਾੜਾ। ਚਾਚਾ ਚਾਚਾ, ਹੋ ਸਕਦੇ ਫਰਦੇ ਆ ਹੈਡਰੋਨ ਕਾਸਟੋ ਸ਼ਿੰਕਾਸ ਜਿਹੜੀ ਆਹ ਵੀਡੀਓ ਬਣਾਈ ਆ ਨਾ, ਨਾਲ ਹੀ ਆਪ ਤੁਸੀਂ ਪਾ ਲਿਓ, ਫਿਰ ਸਾਨੂੰ ਭੇਜ ਦਿਓ।
ਚੱਲ ਹੁਣ ਗਾਣਾ ਸੁਣਾ। ਹਾਂ ਭੇਜ ਦੂੰ ਕੋਈ ਪੁੱਤਰ, ਤੁਸੀਂ ਪਾ ਲਿਓ, ਤੁਹਾਡੇ ਵਲੌਗ 'ਚ ਪਾ ਲਿਓ ਤੁਸੀਂ, ਠੀਕ ਹੈ। ਤੇ ਇਹਨਾਂ ਦਾ ਬਾਈ channel ਲਾਜ਼ਮੀ subscribe ਕਰ ਲਿਓ ਜਿਹਨੇ ਨਹੀਂ ਕਰਿਆਗਾ, Sahaj Taj, SAHIJTAJ Taj।
ਰੁਕਿਆ, ਇੱਧਰ ਕੱਟ ਲਾ।
ਕਰਦੇ ਰਹਿੰਦੇ ਰੋਜ਼ ਇਹ ਗੱਲਾਂ ਬਾਤਾਂ, ਰੋਜ਼ ਡੇਲੀ ਵਲੌਗ ਪਾਉਂਦੇ ਆ।
ਇਹ ਜਿੱਦੇ ਬਿਮਾਰ ਹੋ ਜਾਣੇ ਆ ਉਹਦੇ ਦਾ ਬਲੌਗ ਨਹੀਂ।
ਬਣਦਾ ਨਹੀਂ ਉਹਦੇ,
ਆ ਜਾਓ ਨਾਲ ਨਾਲ
ਕੋਈ ਗੱਲ ਨਹੀਂ। ਤੁਸੀਂ ਸਹਿਜ ਇੱਧਰ ਥਾਂ ਵਾਲਾ ਡੂੰਗਾ, ਉਹਨੂੰ ਰੀਸ ਲੱਗੂ ਮਗਰ। ਉੱਥੇ ਖੜ, ਮੈਂ ਉੱਥੇ ਸੀਮੈਂਟ ਲਿਆਈ, ਕਾਲਾ ਲਿਆਈ ਬੱਠਲ ਸੀਮੈਂਟ ਦਾ ਓਏ। ਚੱਲ ਬਾਪੂ ਕੋਲੇ, ਨਹੀਂ ਫਿਰ ਇੱਥੇ ਹੀ ਪਚੇ ਦੇਣਗੇ ਤੈਨੂੰ, ਪਚੇ ਦੇਣਗੇ, ਕੀ ਕਰਨਗੇ, ਸੀਮੈਂਟ ਲਾ ਦੇਣਗੇ ਤੇਰੇ। ਨਹੀਂ ਸਹਿਜ ਇੱਧਰ ਦੀ ਉੱਤਰ ਕੇ ਆਇਆ ਪੁੱਤਰ ਥੱਲੋਂ ਦੀ।
ਇੱਧਰ ਦੀ ਤਾਂ ਵੇਖੋ।
ਹਾਂ ਹਾਂਜੀ
ਚਾਚਾ, ਦੇਖੀ ਕਿੰਨਾ ਸੋਹਣਾ ਵਿਊ ਆ ਜਾਂਦਾ ਹੈ।
ਹਾਂਜੀ ਹਾਂ, ਬਹੁਤ ਸੋਹਣਾ ਆਈ ਜਾਂਦਾ।
ਆ ਬਸ ਉਹ ਪਿੱਛੇ ਵਾਲੇ ਨੂੰ ਵਿਊ ਨੂੰ ਕੱਟ,
ਕਿਉਂ ਉਧਰ ਦੇਖੋ ਕਿੰਨੇ ਦਰਖਤ ਲੱਗੇ ਅੱਛੇ।
ਆ ਵਾਲੇ ਵਿਊ ਨੂੰ ਐਵੇਂ ਚੌਰਸ ਵਿਊ ਬਣਾਉਣਾ।
ਹਾਂ ਨਹੀਂ ਚਿਪਕਿਆ,
ਪੱਟ ਕੇ ਤਾਂ ਦੇਖ ਲਾ।
ਦੇਖਾਂ ਉਹ ਕੁਛ ਨਹੀਂ ਆਂਦਾ ਓਏ, ਸੀਮੈਂਟ ਲੱਗਿਆ ਤੇਰੇ।
ਹਾਂ, ਆ ਦੇਖ ਲਾ, ਸਾਰਾ ਫਿੰਟਾ ਨਾ
ਹਾਂ ਸਹੀ, ਇੱਧਰ ਆਇਆ ਪੁੱਤਰ, ਡਿੱਗ ਪਏਗਾ ਤੂੰ ਫਿਰ ਰੋਏਗਾ।
ਪੱਟੇ ਨਹੀਂ ਆਂਦਾ।
ਮੈਂ ਪਟਨਾ ਆਇਆ ਉਹ ਪਟੇ, ਉਧਰ ਖੇਡੋ ਉੱਥੇ।
ਲੇਟ ਜਾ ਸਮਾਰ ਕੇ।
ਲੇਟ ਲਾ, ਤੈਨੂੰ ਛੁੱਟੀ ਆ, ਦੇਖੀ ਜਾਊਗੀ ਅੱਜ।
ਆ ਦੇਖੀ ਆਊ।
ਹਾਂ ਜੀ ਖੁਸ਼ ਕਰ ਲਾ ਤੂੰ ਲੇਟ ਕੇ ਕਰਾਂ।
ਸਹੀ, ਜਿੱਥੇ ਮੈਂ ਨਾ ਹੱਥ ਲਾਇਆ ਉੱਥੇ ਨਾ ਇਸ਼ਨਾਨਾ ਲਾਉਣਾ। ਨਾਨਾ ਲਾ, ਇਸ਼ਨਾਨਾ ਲਾ।
ਇਸ਼ਨਾਨਾ ਲਾ।
ਆ ਇਸ਼ਨਾਨਾ ਲਾਉਣਾ ਹੁੰਦਾ, ਆ ਇਸ਼ਨਾਨਾ ਲਾਉਣਾ ਹੁੰਦਾ। ਜਿੱਥੇ ਮੈਂ ਨਾ ਆਪਦੇ ਨਾ ਦੋ ਹੱਥ ਉਛਾਏ ਆ, ਉੱਥੇ ਨਾ
ਆ ਗਈ ਕੁੱਤੀ ਆ ਗਈ।
ਉਹ ਆ ਗਈ ਕੁੜੀ ਦੀ ਮੰਮੀ ਆ ਗਈ।
ਕੁੱਤੀ ਆ ਵੱਡੀ। ਹਾਂ, ਤਾੜੀ ਜੁੱਤਾ ਤੇਰਾ ਤੂੰ ਲਾ ਗਿਆ ਹੋਣਾ, ਮੈਂ ਰੁਕ ਜਾ।
ਉਹਦਾ ਨਾਂ ਹੈ ਵੀ ਕੁੱਤੀ ਦਾ ਨਾ ਕੋਈ।
ਆਇਆ ਤਾਜ ਓਏ,
ਉਹ ਮੁੜਿਆ ਸਹਿਜ।
ਸਖਤ ਡਿਊਟੀ ਲਾ ਰੱਖੀ ਜਾ ਚੈਟਾਂ ਤੇ। ਚੱਲ ਵਧੀਆ। ਓਏ ਆ ਜਾਓ ਰੇ ਸਹਿਜ, ਜਾਨਾ ਮੈਂ ਘਰੇ। ਚੱਲ ਲੱਗੂ ਪਤਾ ਜਾ ਗਾਹਾਂ ਤਾਂ ਉਹ ਆ ਗਈ। ਉਹ ਆ ਜਾ, ਨਹੀਂ ਆਈ ਉਹ ਕੁਛ ਨਹੀਂ ਕਹਿੰਦੀ, ਉਹ ਦਿਖਾ ਲਿਆਉਣਾ। ਆ ਜਾ, ਚੱਲ ਦਿਖਾ ਲਿਆਉਣਾ, ਫਿਰ ਦੁਬਾਰੇ ਅੱਖੀ ਆਉਂਗੇ ਯਾਰ।
ਮੈਂ ਸੱਦ ਲੂੰਗਾ ਕੋਈ ਕੁਛ ਨਹੀਂ ਕਹਿੰਦੀ।
ਕੁਛ ਨਹੀਂ ਕਹਿੰਦੀ ਉਹ। ਹਾਂ ਵੀ
ਇਹ ਤਾਂ ਕੁਛ ਵੀ ਨਹੀਂ ਆਂਦੀ। ਚਾਚਾ ਮੈਂ ਕਿਹਾ ਉਹ
ਓਏ ਆ ਜਾ, ਆ ਜਾ, ਮੈਂ ਦਿਖਾਇਆ ਨਾ।
ਆ ਵਾਲੀ ਹੈਗੀ ਮੇਰੇ।
ਮਾਸੀ ਕਿੱਥੇ ਜੇ ਬੋਲੀ ਜਾਂਦੀ ਆ? ਚੱਲ ਉੱਤਰ ਥੱਲੇ।
ਉਹ ਦੇਖ ਲੈ ਸਾਹਮਣੇ।
ਅੱਛਾ ਆ ਗਈ। ਓਲੇ ਕਿੱਥੇ ਨੇਗੇ? ਇੱਧਰ ਆ। ਉਹ ਮੱਝਾਂ ਹੀ ਉਠਾਤੀਆਂ ਸਹਿਜ ਤਾਂ।
ਇੱਧਰ ਨਹੀਂ ਹੈਗੀ ਹੈ।
ਹੂੰ ਆ ਸੀ ਇੱਥੇ ਹੀ ਆ, ਦੋ ਆ ਰਹਿ ਗਏ ਇਹ।
ਕੁੱਤੇ ਆ। ਮਿਆਉ। ਕੁੱਤੇ ਆ ਗਏ, ਕੁੱਤੀ ਹੈ। ਦਿਖਾ।
ਬਸ ਸੁੱਤਾ ਪਿਆ ਇੱਕ ਤਾਂ, ਰਹਿਣ ਦੇ ਹੁਣ, ਛੇੜਨੇ ਨਹੀਂ। ਚਲੋ ਦੇਖ ਲਓ ਪਰੇ ਅੱਗੇ ਨੂੰ।
ਇੱਕ ਕਿੱਥੇ ਸੁੱਤਾ ਪਿਆ? ਸੁੱਤਾ ਥੋੜੀ ਪਿਆ।
ਹੋਰ
ਜਾਗਦਾ ਹੀ ਹੈ।
ਨਹੀਂ, ਚਲੋ ਚੱਲੀਏ।
ਵਾਓ।
ਆ ਜਾ, ਕੁਛ ਨਹੀਂ ਕਹਿੰਦੀ ਇਹ।
ਬੜ ਸੋਹਣੇ ਆ।
ਟੱਪ ਜੋ ਟੱਪ ਜੋ, ਟੁੱਟੂਗੀ ਇਹ। ਉਹ ਬੱਲੇ ਆਇਆ ਤਾਂ ਆ ਜਾ ਓਏ, ਸਹਿਜ ਆਇਆ ਘਰੇ ਜਾਨਾ ਪੁੱਤਰ ਮੈਂ।
ਆ ਕੇ ਅੰਦਰ ਲੈ ਕੇ।
ਨਵਾਂ ਕੰਮ ਵਿੱਢਿਆ ਕਿ ਨਹੀਂ ਬਹੁਤਾ? ਚੱਕ ਯਾਰ, ਡੱਬਾ ਹੀ ਖਾਲੀ ਕਰਤਾ ਸਾਰਾ। ਆਇਆ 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 ਆਇਆ। ਕਤੂਰੀ ਵੇਖਦਾ ਸੀਗਾ।
ਹੂੰ ਹੂੰ ਕਿੱਥੇ ਚੱਕ ਲੈਂਦੀ ਉਹ?
ਹੂੰ। ਲੈ ਜਾ ਉਧਰਲਾ ਪ੍ਰੋਗਰਾਮ।
ਅੱਛਾ।
ਹੂੰ ਖਲਾਰ ਕੇ ਸਿੱਟਾਂ ਇੱਕ ਤਾਂ।
ਹਾਂ, ਬਸ ਛੱਡ ਦੇ ਫਲੈਟ ਦੇ।
ਵੈਰੀ ਗੁੱਡ, ਸ਼ਾਬਾਸ਼ ਦਿੰਦਾ ਰਿਹਾ ਕਰ, ਕੰਮ ਵੱਧ ਕਰਦੇ ਫਿਰ ਅਸੀਂ।
ਹੂੰ। ਮਸਾਲਾ ਯਾਰ ਐਂ ਕਰ, ਤੂੰ ਤਾਂ ਸੁੱਕਾ ਪਿਆ, ਸੁੱਕੇ ਦੇ ਲਈ ਭਰ ਕੇ ਇੱਕ ਬਟਨ
ਲਿਆਉਣਾ ਬਾਈ
ਇੱਕ ਤਾਂ ਇੱਥੇ ਹੀ ਪਿਆ ਉਸ ਥੋੜਾ ਜਿਹਾ।
ਜਿਹੜਾ ਇੱਥੇ ਪਿਆ ਸੀਗਾ ਉਹ।
ਚੱਕ ਲਿਆ।
ਆਓ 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 ਆਓ। ਹਾਂ, ਚਾਹ ਮੇਰੇ ਕੋਲੇ ਤਾਂ।
ਕਿੰਨਾ ਸੋਹਣਾ ਵਿਊ ਹੁੰਦਾ ਉੱਥੇ ਉੱਤੇ ਵੀ, ਬੜਾ ਸੋਹਣਾ ਵਿਊ ਹੁੰਦਾ।
ਹਾਂ, ਆ ਦੇਖੋ, ਉਹ ਵੇਖੋ, ਉੱਪਰ ਵੇਖੋ, ਉੱਪਰ ਤੋਂ ਵੇਖੋ।
ਹਾਂ, ਉੱਪਰ ਬਗਲੇ ਜਾਂਦੇ ਆ, ਬਗਲੇ ਉੜੇ ਹੋ ਗਏ ਆ।
ਹਾਂਜੀ,
ਉੱਥੇ ਨਾ ਮੰਡੀ 'ਚ ਨਾ ਕਣਕ ਲੈਣ ਜਾਂਦੇ ਆ।
ਮੰਡੀ 'ਚ ਤਾਂ ਕੁਛ ਨਹੀਂ ਹੁਣ, ਖਾਲੀ ਆ ਮੰਡੀ।
ਕਿਉਂ?
ਹਾਂ, ਵਾਹਿਗੁਰੂ ਵਾਹਿਗੁਰੂ।
subscribe ਕਰ।
ਓਏ ਨਹੀਂ, ਖੜ ਜਾ।
ਆੜਾ ਛੋੜਾ ਵਿਊ, ਆੜਾ ਛੋੜਾ ਵਿਊ, ਆੜਾ।
ਹਾਂ, ਵਾਹਿਗੁਰੂ। ਵੇਖ ਬਾਬਾ ਜੀ ਦੇ ਦਰਸ਼ਨ ਹੋਈ ਜਾਂਦੇ ਹਨਾ।
ਹਾਂ,
ਵਾਹਿਗੁਰੂ ਜੀ ਬੋਲੋ।
ਵਾਹਿਗੁਰੂ।
ਨਾ ਆਇਆ ਬੇਬੇ ਪੁੱਛਦੇ ਆ।
ਨਾ ਕਿਆ ਆ? ਅਰੇ ਨਾ ਨਵੇਂ ਕੱਪੜੇ ਨੇ ਇੱਧਰ।
ਨਹੀਂ, ਸਕੂਲ ਜਾਣਾ ਸਵੇਰੇ।
ਨਹੀਂ, ਬੇਚਾਰਾ ਸ਼ੋਰ ਨਹੀਂ ਜਾਣਾ।
ਚੰਗਾ।
ਹਾਂ ਹਾਂ ਹਾਂ।
ਅੱਜ ਪਾਣੀ ਦੀ ਵਾਰੀ ਆਪਣੇ ਵਾਲੇ ਹੈਪੀ ਦੀ ਸੀ। ਦੁਪਹਿਰੇ ਜੇ ਗੱਗੂ ਨੂੰ ਭੇਜਤਾ ਸੀਗਾ ਬਰਮਾ ਲੈ ਕੇ ਖੇਤ ਨੂੰ, ਤੇ ਉਹ ਨੌਜਵਾਨ ਦੋਨੇ ਪਾਣੀ ਦੀ ਵਾਰੀ ਵਾਲੇ ਖੇਤ ਦੀ ਡਿਊਟੀ ਲਾਉਣ ਗਏ ਨੇ। ਵਾਹਿਗੁਰੂ ਜੀ। ਆ ਵੇਲਾ ਹੋਇਆ ਇਸ ਵਕਤ 5:45 ਵਜੇ ਦਾ, ਤੇ ਅੱਜ ਦੀ ਡਿਊਟੀ ਨਿਭਾ ਲਈ ਆਪਦੀ। ਤੇ ਉਹ ਮਿਸਤਰੀ ਉਹ ਸਾਹਮਣੇ ਵਾਲੀ ਕੰਧ ਖੋਲਣੀਆਂ, ਟਾਈਲਾਂ ਕਰ ਗਿਆ ਹੈਗਾ। ਬਹੁਤ ਸਾਰਾ ਕੰਮ ਜਿੰਨਾ ਕੁ ਅੱਜ ਦਾ ਨਿਬੜਿਆ। ਨਾ ਤਾਂ ਅੱਜ ਤੂੰ ਇਹਦੇ ਨਾਲ ਪੰਗੇ ਨਾਲ ਐ। ਕਾਲਿਆ ਲਿਆਈ ਸੀਮੈਂਟ ਚੱਕ ਕੇ, ਇੱਥੇ ਲਿਬੜੂਗਾ। ਓਏ ਫੜੀ ਇਹਨੂੰ, ਫੜੀ, ਟੇਕ ਜਾ ਇਹਨੂੰ, ਲਿਬੜੀ ਨਾ ਫਿਰ, ਨਹੀਂ ਉਧਰ ਲੈ ਜੂ ਚੱਕ ਕੇ ਤੈਨੂੰ। ਚੰਗਾ ਕਾਲੀਆ, ਠੀਕ ਹੈ। ਤੇ ਵੇਲਾ ਅੱਜ ਦੇ ਪ੍ਰੋਗਰਾਮ ਦੀ ਸਮਾਪਤੀ ਦਾ। ਉਮੀਦ ਕਰਦੇ ਹਾਂ ਵਧੀਆ ਲੱਗਿਆ ਹੋਊਗਾ, ਤੇ ਲਾਈਕ ਵਾਲਾ ਅੰਗੂਠਾ ਹੈ ਲਾਜ਼ਮੀ ਦੱਬ ਦਿਓ ਵੀਰ ਬਣ ਕੇ। ਲਾਈਕ ਕਰਨਾ ਭੁੱਲਿਆ ਨਾ ਕਰੋ, ਜਾਂਦੇ ਜਾਂਦੇ ਤੁਸੀਂ ਭੁੱਲ ਜਾਂਦੇ ਹੋ, ਤੇ ਇਹਦੇ ਨਾਲ ਸਾਡਾ ਹੌਸਲਾ ਜਿਹਾ ਵੱਧਦਾ ਗਾ। ਤੇ ਫਿਲਹਾਲ ਛੁੱਟੀ ਆ, ਤੇ ਧੰਨਵਾਦ ਸਾਰੇ ਵੀਰਾਂ ਭੈਣਾਂ ਦਾ ਜਿਹੜੇ ਤੁਸੀਂ ਸਮਾਂ ਕੱਢ ਕੇ ਪਰਿਵਾਰਾਂ ਸਮੇਤ ਬੈਠ ਕੇ ਵੀਡੀਓ ਨੂੰ ਵੇਖਦੇ ਹੋ। ਜੁੜੇ ਰਹੋ channel ਦੇ ਨਾਲ। ਮਿਲਦੇ ਹਾਂ ਕੱਲ ਨੂੰ ਸਵੇਰੇ 7 ਵਜੇ ਨਵੇਂ ਬਲੌਗ ਦੇ ਨਾਲ। ਬਹੁਤ ਸਾਰਾ ਸ਼ੁਕਰੀਆ, ਧੰਨਵਾਦ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।